ਜੇ ਸੱਟ ਮਾਰਤੀ, ਸੱਟ ਵੀ ਕਰਾਰੀ ਰੱਖ ਕੇ, ਕਿਉਂਕਿ ਮੂਹਰੇ ਕਲਯੁਗ ਵੀ ਬੜਾ ਤਕੜਾ ਹੈ ਨਾ, ਵੱਡਿਆਂ ਵੱਡਿਆਂ ਦੀਆਂ ਬਾਜ਼ੀਆਂ ਲਵਾਈ ਫਿਰਦਾ, ਸਭ ਦੀ ਘੁਮਾਈ ਫਿਰਦਾ। ਇਹਦਾ ਜਿੱਲੜ ਵੀ ਪਾੜਨਾ ਬੜਾ ਔਖਾ ਹੈ ਕਲਿਯੁਗ ਦਾ। ਉਸ ਵੇਲੇ ਸੱਟ ਮਾਰ ਦਿਓ, ਇੱਕ ਵਾਰੀ ਸਰੀਰ 'ਚ ਐਕਟਿਵ ਹੋ ਜਾਓ, ਲੰਮੇ ਲੰਮੇ ਸਾਹ ਲੈ ਲਓ, ਸਾਹ ਉਸ ਵੇਲੇ ਲੰਮੇ, ਨਾਲ ਹੀ ਕਹਿ ਦਿਓ ਸਤਨਾਮ। ਖਿੱਚੀ ਜਾਓ, ਖਿੱਚੀ ਜਾਓ, ਵਾਹਿਗੁਰੂ। ਲੰਮੇ ਲੰਮੇ ਸਾਹ ਲੈ ਲਓ, ਪੈਰਾਂ ਨੂੰ ਹਿਲਾ ਲਓ, ਐ ਹਿਲਾਓ ਉਹਨਾਂ ਨੂੰ, ਪਿੰਨੀਆਂ ਹਿਲਾ ਲਓ, ਮਾਰ ਲਓ, ਗੋਡੇ ਹਿਲਾ ਲਓ, ਪੱਟ ਹਿਲਾ ਲਓ, ਲੱਕ ਹਿਲਾ ਲਓ, ਢਿੱਡ ਹਿਲਾ ਲਓ, ਛਾਤੀ ਹਿਲਾ ਲਓ, ਮੋਢੇ ਹਿਲਾ ਲਓ, ਬਾਹਾਂ ਹਿਲਾ ਲਓ, ਸਿਰ ਨੂੰ ਮਾਰ ਲਓ ਝਟਕੇ, ਨਾਲੇ ਲੰਬੇ ਸਾਹ ਲੈ ਲਓ, ਨਾਲੇ ਕਰ ਲਓ। ਐ ਹੋ ਜੂ 2 ਦਿਨਾਂ 4 ਦਿਨਾਂ ਦੇ ਹਫ਼ਤੇ 'ਚ ਹੀ ਗੋਲੀ ਵਾਂਗਰ ਸਰੀਰ ਉੱਠਣ ਲੱਗ ਜਾਊ, ਕਿੱਧਰ ਹੀ ਆਲਸ ਚਲੂ। ਹੁਣ ਸੱਟ ਤਾਂ ਮਾਰਨੀ ਪੈਣੀ ਹੈ ਨਾ, ਬਿਨਾਂ ਸੱਟ ਤੇ ਗੱਲ ਨਹੀਂ ਬਣਨੀ। ਜੇ ਬਦਾਮ ਖਾਣੇ ਆ ਨਾ, ਬਦਾਮ ਛੱਡੋ, ਜੇ ਮੂੰਗਫਲੀ ਖਾਣੀ ਹੈ ਤਾਂ ਤੁਹਾਡੀ ਉਹ ਦੱਬਣੀ ਤਾਂ ਪੈਣੀ ਹੈ। ਜੇ ਤੋੜ ਲਿਆ ਨਾ, ਫਿਰ ਵਿੱਚ ਗਿਰੀ ਨਿਕਲਣੀ ਹੈ। ਇਹ ਸਭ ਦੇ ਕੋਡ ਬਣਿਆ ਹੋਇਆ ਆਲਸ ਦਾ, ਕਿਉਂ ਕਲਿਯੁਗ ਦਾ ਕੰਮ ਇਹ ਆ ਵੀ ਆਲਸ ਪਾਉਣੀ। ਕਿੱਧਰਲੇ ਪਾਸੇ ਪਾਉਣੀ ਕਲਿਯੁਗ ਨੇ? ਚੰਗਿਆਈ ਆਲਸ ਕਰੇ। ਜੇ ਚੰਗੇ ਪਾਸੇ ਨੂੰ ਆਲਸ ਹੋ ਰਹੀ ਹੈ, ਸਮਝ ਲਓ ਵੀ ਕਲਿਯੁਗ ਦੇ ਦਾਇਰੇ 'ਚ ਹਾਂ ਅਸੀਂ ਬਸ। ਬੁਰਿਆਈ ਹੋਏ ਸ਼ੇਰ, ਤੇ ਮਾੜੇ ਪਾਸੇ ਨੂੰ ਐ ਬੱਗਾ ਸ਼ੇਰ ਬਣਿਆ ਫਿਰਦਾ, ਸਮਝੋ ਕਲਿਯੁਗ ਦੀ ਮਾਰ 'ਚ ਆ ਜੇ। ਫੇਰ ਨਹੀਂ ਨਿਕਲਣਾ, ਸੱਟ ਮਾਰਨੀ ਪੈਣੀ ਹੈ। ਜੇ ਹੁਣ ਨਾ ਨਿਕਲੇ ਨਾ ਇਹਦੇ ਚੋਂ, ਮਹਾਰਾਜ ਕਹਿੰਦੇ ਫਿਰ ਯਾਦ ਰੱਖੀਂ, ਨਾਨਕ ਅੱਜ ਕਲ ਆਵਸੀ ਗਾਫਲ ਫਾਹੀ ਫੇਰ। ਤੇਰੇ ਗਲ 'ਚ ਫਾਹੀ ਪਈ ਹੈ ਫਿਰ ਜਮਦੂਤਾਂ ਦੀ। ਐ ਤੈਨੂੰ ਗੇੜੇ ਲਵਾਉਣੇ ਉਹਨਾਂ ਨੇ ਨਾ, ਘੜੀਸਣਾ ਤੈਨੂੰ, ਕਿੰਨੇ ਕਿੰਨੇ ਜਨਮ ਦੁੱਖ ਭੋਗਣਾ ਪੈਣਾ। ਜੇ ਹੁਣ ਉੱਠਦਾ ਰਿਹਾ, ਸੱਟ ਕਰਾਰੀ ਮਾਰਤੀ, ਰਜਾਈ ਲਾਹ ਕੇ ਸਿੱਟਤੀ, ਉੱਠ ਕੇ ਬੈਠ ਗਿਆ, ਸਰੀਰ ਹਿਲਾ ਲਿਆ, ਸਰੀਰ ਹੋ ਗਿਆ ਐਕਟਿਵ, ਫਿਰ ਕਰ ਕੀ? ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਿੰਨੇ ਹਸਪਤਾਲ, ਕਿੰਨੇ ਕਿੰਨੇ ਇੰਸਟੀਚਿਊਟ ਬਣੇ ਹੈ, ਕਿੰਨਾ ਮੱਥੀ ਪੱਚੀ ਹੋ ਰਹੀ ਹੈ, ਸਰੀਰ ਫੇਰ ਵੀ ਤੰਦਰੁਸਤ ਨਹੀਂ ਹੈ। ਜੇ ਤੰਦਰੁਸਤ ਹੈਗੇ ਆ ਤੇ ਮਨ ਨਹੀਂ ਤੰਦਰੁਸਤ।